ਕੌਡੀ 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 ਕੌਡੀ।
ਵਾਲੇ ਕਹਿੰਦੇ ਅੰਬੇ ਦੇ ਨੰਬਰ ਲਈ ਕਹਿੰਦੇ ਪੰਜ ਸੌ ਦਿਆਂਗੇ, ਜੇ ਅੰਬੇ ਨੂੰ ਜੱਫਾ ਲਾ ਗਿਆ ਅੰਬੇ ਦਾ, ਜਿਹਦਾ ਇੱਕੋ ਨੰਬਰ ਦਾ ਉਹਨੂੰ ਪੰਜ ਸੌ ਦਿੱਤਾ ਜਾਵੇਗਾ। ਬੀਐਸਐਫ ਵਾਲਿਆਂ ਦਾ ਵੀ ਧੰਨਵਾਦ, ਬਹੁਤ ਬਹੁਤ ਧੰਨਵਾਦ। मोहब्बत है मुझे उन जवानों से सितारों पे जो डालते हैं ਕਮੰਦ। ਪਹਿਲੀ ਰੇਡ ਪੰਜ ਹਜ਼ਾਰ ਦੀ ਪੈਂਦੀ ਹੈ। ਜਰਮਨਜੀਤ ਸਿੰਘ ਆ ਬਲਪੁਰੀਆਂ ਵਾਲੇ ਲੱਡੇ ਦੀ ਕਬੱਡੀ ਪਈ ਹੈ ਪੰਜ ਹਜ਼ਾਰ ਦੀ। ਹਾਕਮ ਵਾਲੀਆ ਜੱਗੂ, ਹਾਕਮ ਵਾਲੀਆ ਜੱਗੂ ਆ ਤਗੜੇ ਜੱਫੇ ਦੀ ਕੋਸ਼ਿਸ਼ ਕਰਦਾ ਹੋਇਆ ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ। ਆ ਦੁਨੀਆ ਇਸ਼ਾਰੇ ਰੇਂਬੋ ਵੱਲ ਕਰਦੀ, ਨੱਚਾਂ ਦੇ ਕਾਕੇ ਅੱਗੇ ਉਹੀ ਹੋਣੀ ਏ ਜਿਹੜੀ ਗੱਲਬਾਤ। ਕਬੱਡੀ ਆ ਪਾਉਣ ਦੇ ਵਾਸਤੇ ਸੁਰ ਸਿੰਘ ਵਾਲਾ ਵੱਧਾ ਖਿਡਾਰੀ ਲੈ ਵੀ ਬੱਗਿਆ।
ਲਓ ਇਧਰ ਕਹਿੰਦੇ ਇੱਕ ਕਬੱਡੀ ਦੇ ਉੱਤੇ ਵੀ ਪੰਜ ਸੌ ਲੱਗਿਆ ਹੋਇਆ। ਲਓ ਗੱਲਾਂ ਟਿਕਾਣੇ ਲੱਗਣਗੀਆਂ ਮੇਰੇ ਮਿੱਤਰੋ। ਫੜੂ ਸ਼ਾਕਾ ਜਾਂ ਫਿਰ ਆਪਾਂ ਸੁਰ ਸਿੰਘੀਆ ਭੱਜੂ ਮੇਰੇ
ਮੰਗਲ ਸਿੰਘ ਪੁਰੇਵਾਲ, ਹੈਪੀ ਪੁਰੇਵਾਲ, ਰਹੀਮਪੁਰ ਦੇ ਹਰ ਇੱਕ ਜੱਫੇ ਦੇ ਵਾਸਤੇ ਇੱਕ ਇੱਕ ਹਜ਼ਾਰ। ਜੇ ਸੀਤਾ ਤੋਂ ਜੱਫੇ ਲੱਗੇ ਤਾਂ ਤਿੰਨ ਹਜ਼ਾਰ ਹੋਊਗਾ। ਆ ਸੁਰ ਸਿੰਘ ਵਾਲੇ ਅੰਬੇ ਦੀ ਰੇਡ ਤੇ ਪਤਲਾ ਵਾਲਾ ਸੀਤਾ, ਸੀਤਾ ਕਰਦਾ ਕੋਸ਼ਿਸ਼, ਵੱਜ ਗਈ ਕੈਂਚੀ। ਆ ਕਬੱਡੀ ਕਬੱਡੀ ਹੋਈ ਪਈ ਰੇੜੀ ਸੈ, ਕਮਾਲ ਹੋਈ ਪਈ। ਪਤਲਾ ਵਾਲਾ, ਪਤਲਾ ਵਾਲਾ, ਪਤਲਾ ਵਾਲਾ, ਏ ਆ ਏ ਆ ਕਮਾਲ ਹੋਈ ਪਈ। ਪਤਲਾ ਵਾਲਾ, ਪਤਲਾ ਵਾਲਾ, ਪਤਲਾ ਵਾਲਾ। ਕਸ਼ਮੀਰ ਸਿੰਘ ਜੀ ਅਟਵਾਲ, ਜੇ ਰਹੀਮਪੁਰ ਦੀ ਟੀਮ ਫਾਈਨਲ ਤੇ ਪੁੱਜਦੀ ਹੈ ਫਿਰ ਕਹਿੰਦੇ ਯੂਰੋ ਲਾਵਾਂਗੇ। ਹੁਣ ਜ਼ੋਰ ਲਾਓ, ਫਿਰ ਯੂਰੋ ਲੱਗਣਗੇ। ਆਓ ਲਾਓ ਜ਼ੋਰ ਮੁੰਡਿਓ। ਭਾਈ ਫਿਰ ਤੇ ਸ਼ਾਕਾ ਦਿਆਲਪੁਰੀ ਹਾਂ ਕਰਦਾ ਕੋਸ਼ਿਸ਼, ਇਹ ਵੀ ਬੜਾ ਜਾਨਦਾਰ ਕਬੱਡੀ ਖਿਡਾਰੀ, ਬੜਾ ਟੈਕਨੀਕਲ ਕਬੱਡੀ ਖਿਡਾਰੀ ਹੈ। ਕਮਾਲ ਹੋਈ ਪਈ। ਆਹ ਦੇਖਦੇ ਵੀ ਸ਼ਾਕਾ, ਸ਼ਾਕਾ ਤੇ ਗੱਜਣ, ਸ਼ਾਕਾ ਤੇ ਗੱਜਣ। ਆਹ ਮੈਦਾਨ ਦੇ ਵਿੱਚ ਬੱਲੇ ਬੱਲੇ, ਆਹ ਬੱਲੇ ਬੱਲੇ ਹੋਈ ਪਈ। ਕਬੱਡੀ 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 ਕਬੱਡੀ।
ਕਬੱਡੀ ਕਹਿੰਦੇ ਰਵੀ ਸ਼ੇਰ ਸਿੰਘ ਦਾ ਪੁੱਤ ਕਬੱਡੀ ਪਾ ਰਿਹਾ। ਸੁਰ ਸਿੰਘ ਆਂਬਾ, ਸੁਰ ਸਿੰਘ ਆਂਬਾ, ਸੁਰ ਸਿੰਘ ਪਹਿਲਵਾਨਾਂ ਦਾ ਪਿੰਡਾ ਮੇਰੇ ਮਿੱਤਰੋ, ਸੂਰਵੀਰ ਜਵਾਨਾਂ ਦਾ ਪਿੰਡਾ ਮੇਰੇ ਮਿੱਤਰੋ।
ਸੋਚ ਗਈ। ਦੋ ਹਜ਼ਾਰ ਰੁਪਈਆ ਸਾਬੀ, ਸਾਬੀ ਹਾਲੈਂਡ ਤੇ ਪ੍ਰਦੀਪ ਪੱਤੜ ਹਾਲੈਂਡ। ਕਿਹਦੇ ਵਾਸਤੇ? ਆਪੇ ਪੁੱਛਦਾ ਕਰਦੇ, ਸੀਤੇ ਨੂੰ ਪੁੱਛਦਾ ਕਰ। ਫੜ ਵੀ ਮੰਨਿਆ, ਫੜ ਲੈ। ਮੋਹਨ ਸਿੰਘ ਜੀ ਪੁਰੇਵਾਲ, ਉਹਨਾਂ ਦਾ ਵੀ ਧੰਨਵਾਦ। ਲਾ ਇੱਧਰ ਮੈਦਾਨ ਦੇ ਵਿੱਚ ਦੇਖਦਾ ਵੀ ਕਮਾਲ ਹੋਈ ਪਈ। ਸ਼ਾਕਾ ਇਹ ਹੈ ਦਿਆਲਪੁਰੀ ਹੈ। ਲਾ ਤੇ ਗੱਲ ਰਹੀਮਪੁਰ ਦੀ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।